ਲਓ ਵੀ ਦੋਸਤੋ, ਆਪਣਾ ਸਟੂਡੀਓ ਤਾਂ ਹੋ ਗਿਆ ਕੰਪਲੀਟ ਸਾਰਾ, ਤੇ ਹੁਣ ਰਮਨ ਕਹਿੰਦੀ ਵੀ ਮੈਨੂੰ ਜਿਹੜੀ ਆਪਣੀ ਪੁਰਾਣੀ ਰਸੋਈ ਆ ਉਹ ਵੀ ਮੈਨੂੰ ਰੈਨੋਵੇਟ ਕਰਕੇ ਦੇ, ਹਨਾ?
ਹਾਂਜੀ, ਕਿਉਂਕਿ ਸਾਰਾ ਦਿਨ ਉਸੇ ਰਸੋਈ 'ਚ ਹੀ ਕੱਢਣਾ ਹੁੰਦਾ। ਹੁਣ ਜਿਵੇਂ ਕਿ ਪਤਾ ਵੀ ਕਿ ਜਿਹੜੇ ਘਰ ਵਿੱਚ ਇੱਕ ਔਰਤ ਆ, ਉਹਦੀ ਸਾਰੀ ਮਤਲਬ ਕਹਿ ਸਕਦੇ ਵੀ ਸਾਰਾ ਦਿਨ ਇੱਕ ਰਸੋਈ 'ਚ ਹੀ ਲੱਗਦਾ, ਤੇ ਮੈਂ ਇੱਕ ਜਿਹੜੀ ਪੁਰਾਣੀ ਰਸੋਈ ਆ ਉਹਨੂੰ ਵੀ ਮਤਲਬ ਇੱਕ ਵਧੀਆ ਲੁੱਕ ਦਿੱਤੀ ਜਾਵੇ, ਤੇ ਉਹਦੇ ਵਾਸਤੇ ਆਪਾਂ ਜਿਹੜਾ ਸਮਾਨ ਉਹ ਆਪਾਂ ਇੱਥੋਂ ਹੀ ਲੈਣਾ।
ਜਿਹੜਾ ਦੋਸਤ ਮਤਲਬ ਜਿਵੇਂ ਹੁਣ ਮਾਈਕਾ, ਪਲਾਈਬੋਰਡ, ਇਹ ਚੀਜ਼ਾਂ ਪੈਸਾ ਬਹੁਤ ਖਾਂਦੀਆਂ ਨੇ, ਲੱਖਾਂ 'ਚ ਕੰਮ ਵਗ ਜਾਂਦਾ, ਹਨਾ? ਜੇ ਮਤਲਬ ਕਹਿੰਦੇ ਨਹੀਂ ਹੁੰਦੇ ਵੀ ਜ਼ਿਆਦਾ ਪੈਸੇ ਆ ਤਾਂ ਆਪਣੇ ਲੱਕੜ ਵਾਲਾ ਮਿਸਤਰੀ ਲਾ ਲਓ, ਕਹਿੰਦੇ ਹੁੰਦੇ ਆ ਉਹਦੇ। ਤੇ ਉਹੀ ਗੱਲ ਦੋਸਤੋ, ਮੈਂ ਬਹੁਤ ਭਕਾਈ ਕਰੀ, ਬਠਿੰਡੇ ਵੇਖਿਆ, ਹੋਰ ਆਸੇ-ਪਾਸੇ ਸਰਸੇ, ਤੇ ਮੈਨੂੰ ਸਾਰਿਆਂ ਨਾਲੋਂ ਬਜਟ ਵਾਲਾ, ਮਤਲਬ ਘੱਟ ਰੇਟ ਵਾਲਾ ਤੇ ਕੁਆਲਿਟੀ ਵਧੀਆ, ਚੰਗੀ ਕੁਆਲਿਟੀ ਸਿਰੇ ਦੀ ਕੰਪਨੀ ਦਾ ਮਾਲ ਉਹ ਮੈਨੂੰ ਮਿਲਿਆ ਜੀ ਅਗਰਵਾਲ ਟਿੰਬਰ ਤੇ ਡੱਬਵਾਲੀ। ਤੇ ਆਜੋ ਨਾਲੇ ਆਪਾਂ ਮਾਲ ਦੇਖਦੇ ਹਾਂ, ਮਾਈਕਾ ਦੇਖਦੇ ਹਾਂ ਜਿਹੜਾ ਰਮਨ ਨੇ ਆਪਦੀ ਪੁਰਾਣੀ ਰਸੋਈ ਚ ਲਵਾਉਣਾ, ਤੇ ਨਾਲੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਪ੍ਰਤੀਕ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਬਾਈ? ਤੇ ਪ੍ਰਤੀਕ ਬਾਈ, ਹੁਣ ਦੂਜੀ ਰਸੋਈ ਦਾ ਵੀ ਤੇ ਦੇ ਸਮਾਨ ਕਰ ਦਿਖਾ ਮਾਈਕਾ ਮੂਕਾ। ਪਹਿਲਾਂ ਮਾਈਕਾ ਦਿਖਾਈਏ ਬਾਈ ਆਪਣੇ ਦੋਸਤਾਂ ਨੂੰ, ਹਨਾ?
ਹਾਂ, ਮਾਈਕਾ ਦੇਖ। ਮੰਨ ਲਓ ਆਪਣੇ ਕੋਲ ਹੁਣ ਜਿਹੜੀ ਸਭ ਤੋਂ ਮੇਨ ਖਾਸੀਅਤ ਹੈ ਜਿਹੜੀ, ਉਹ ਆਪਣੀ ਸਨਮਾਈਕਾ ਹੈ। ਆਪਣੇ ਕੋਲੇ ਬਥੇਰੇ ਨਵੇਂ ਡਿਜ਼ਾਈਨ ਆਏ ਹੈ। ਮੰਨ ਲਓ ਹੁਣ ਸਾਰੀ ਸਾਡੇ ਕੋਲੇ ਮਤਲਬ ਲਗਭਗ ਐਂ ਲਾ ਲਓ ਤੁਸੀਂ ਇੱਕ ਹਜ਼ਾਰ ਪਲੱਸ ਸਨਮਾਈਕੇ ਦੀ ਸ਼ੀਟ ਦੀ ਡਿਸਪਲੇ ਹੈ, ਠੀਕ ਹੈ? ਸਾਰੀ ਸਨਮਾਈਕਾ ਤੁਹਾਨੂੰ ਇੱਥੇ ਪ੍ਰੀਮੀਅਮ ਕੁਆਲਿਟੀ ਦੀ ਤੇ ਬੜੀ ਸ਼ਾਨਦਾਰ ਮਿਲੂਗੀ। ਮਤਲਬ ਇੱਕ ਹੋਰ ਚੀਜ਼ ਜਿਹੜੀ ਸਾਡੀ ਖਾਸੀਅਤ ਹੈ, ਅੱਜ ਤੋਂ ਤੁਹਾਨੂੰ ਇੱਥੇ ਸ਼ੀਟ ਮੰਨ ਲਓ ਪੰਜ ਸੌ ਰੁਪਏ ਤੋਂ ਸਟਾਰਟਿੰਗ ਮਿਲੂਗੀ।
ਹਾਂਜੀ ਬਾਈ, ਪੰਜ ਸੌ ਤੋਂ ਸ਼ੁਰੂ ਮਿਲੂਗੀ?
ਹਾਂ, ਪੰਜ ਸੌ ਰੁਪਏ ਦੇ ਵਿੱਚ ਪਿਓਰ ਇੱਕ ਐਮ ਐਮ, ਫੁੱਲ ਫੈਨੋਲਿਕ, ਫੁੱਲ ਲਾਈਫ ਟਾਈਮ ਗਾਰੰਟੀ।
ਠੀਕ ਆ ਬਾਈ।
ਕਿਸੇ ਪ੍ਰਕਾਰ ਦੀ ਕੋਈ ਵੀ ਦਿੱਕਤ ਆ ਜੇ, ਇਸ ਚੀਜ਼ ਵਾਸਤੇ ਫੁੱਲ ਗਾਰੰਟੀ ਹੈ।
ਇੱਕ ਐਮ ਐਮ ਵਾਲੀ ਸ਼ੀਟ?
ਹਾਂ, ਪੂਰੀ ਇੱਕ ਐਮ ਐਮ ਹੋਊਗੀ ਜੀ, ਪੂਰੀ ਪ੍ਰੀਮੀਅਮ।
ਨਹੀਂ ਬਾਈ ਪ੍ਰਤੀਕ, ਦਾ ਰੇਟ ਰਹਿੰਦਾ ਬਾਰਾਂ ਸੌ ਤੇਰਾਂ ਸੌ, ਮਤਲਬ ਮੈਂ ਪਤਾ ਕਰਿਆ ਹਨਾ ਜਦੋਂ ਮੈਂ
ਆਮ ਹੁਣ ਤੱਕ ਹੀ ਹੈ ਜੀ ਬਾਜ਼ਾਰ ਦੇ ਵਿੱਚ ਤੁਸੀਂ ਕਿਤੇ ਵੀ ਪਤਾ ਕਰੋਗੇ, ਇਹ ਸ਼ੀਟ ਤੁਹਾਨੂੰ ਮਿਲੂਗੀ ਬਾਰਾਂ ਸੌ ਪੰਦਰਾਂ ਸੌ, ਪਰ ਅੱਜ ਤੋਂ ਸਾਡਾ ਇੱਕੋ ਹੀ ਰੇਟ ਹੈ, ਪੰਜ ਸੌ ਰੁਪਇਆ।
ਠੀਕ ਹੈ ਬਾਈ।
ਪੰਜ ਸੌ ਰੁਪਏ ਤੋਂ ਸ਼ੁਰੂ ਮਿਲੂਗੀ ਤੁਹਾਨੂੰ ਸ਼ੀਟ ਇਹ। ਹਰ ਤਰ੍ਹਾਂ ਦਾ ਪੀਯੂ, ਗਲੋਸ, ਟੈਕਸਚਰ, ਠੀਕ ਹੈ, ਹਰ ਤਰ੍ਹਾਂ ਦੀ ਟ੍ਰੈਂਡਿੰਗ ਸ਼ੀਟ ਜਿਹੜੀ ਵੀ ਬਾਜ਼ਾਰ ਦੇ ਵਿੱਚ ਚੱਲ ਰਹੀ ਹੈ ਜਾਂ ਆਪਾਂ ਕੋਈ ਇੰਸਟਾਗ੍ਰਾਮ ਰੀਲਾਂ 'ਚ ਦੇਖਦੇ ਆ ਬਣਿਆ, ਹਰੇਕ ਚੀਜ਼ ਦੀ ਸ਼ੀਟ ਤੁਹਾਨੂੰ ਮਤਲਬ ਇੱਥੇ ਹਾਜ਼ਰ ਮਿਲੂ।
ਤੇ ਆ ਜਾਓ ਬਾਈ, ਹੁਣ ਪਲਾਈ ਦੇਖੀਏ ਆਪਾਂ।
ਆਹ ਵੀਨਸ ਕੰਪਨੀ ਦਾ ਪਲਾਈਬੋਰਡ ਹੈ ਵੀਰੇ।
ਠੀਕ ਹੈ ਬਾਈ।
ਮੰਨ ਲਓ ਇੰਨਾ ਕੁ ਵਧੀਆ ਹੈਗਾ ਇਹ ਪਲਾਈਬੋਰਡ, ਇਹਨੂੰ ਕਿਵੇਂ ਪਾਣੀ ਵਾਲੀ ਥਾਂ ਤੇ ਵਰਤੋ, ਕਿਤੇ ਵੀ ਵਰਤੋ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਧੁੱਪ ਚ ਲਾਓ, ਠੰਡ ਚ ਲਾਓ।
ਰਸੋਈ 'ਚ ਹੁਣ ਮੰਨ ਕੇ ਚੱਲੋ ਵੀ ਪੋਚਾ ਪੋਚਾ ਬੁੜੀਆਂ ਲਾਉਂਦੀਆਂ ਰਹਿੰਦੀਆਂ, ਛਿੰਕ ਵੀ ਆ ਜਾਂਦਾ, ਪਾਣੀ ਮੱਲੋ ਮੱਲੀ ਡੁੱਲਦਾ ਬਈ, ਹਨਾ?
ਵੀਰੇ, ਕਿਵੇਂ ਮਰਜੀ ਰਸੋਈ 'ਚ ਵਰਤੋ, ਅਲਮਾਰੀ 'ਚ ਵਰਤੋ, ਠੀਕ ਹੈ, ਕਿਸੇ ਤਰ੍ਹਾਂ ਦਾ ਕੋਈ ਕਾਊਂਟਰ ਬਣਾਉਣਾ ਹੈ, ਕਿਵੇਂ ਮਰਜੀ ਲਾਓ, ਵੀਨਸ ਕੰਪਨੀ ਦਾ ਪਲਾਈਬੋਰਡ ਐ ਲਾ ਲਓ ਸਾਡੇ ਕੋਲ ਇਹਦੀ ਵੀਹ ਸਾਲਾਂ ਤੋਂ ਡੀਲਰਸ਼ਿਪ ਹੈ।
ਠੀਕ ਹੈ ਬਾਈ। ਵੀਨਸ
ਇੱਕ ਸਿੰਗਲ ਕੰਪਲੇਂਟ ਵੀ ਨਹੀਂ ਆਈ ਇਸ ਦੀ, ਠੀਕ ਹੈ? ਮਤਲਬ ਬ੍ਰਾਂਡ ਬਹੁਤ ਵਧੀਆ ਹੈ ਤੇ ਰੇਟ ਵੀ ਬਹੁਤ ਜਾਇਜ਼ ਹੈ ਆਮ ਬ੍ਰਾਂਡ ਦੇ ਆਪਾਂ ਕੰਪੈਰੀਜ਼ਨ ਕਰੀਏ ਹੋਰ ਬ੍ਰਾਂਡ ਐਸੇ ਸੈਗਮੈਂਟ ਦੇ। ਤੇ ਦੂਜੀ ਗੱਲ, ਇਸ ਦੇ ਜਿਹੜੇ ਫਲਸ਼ ਡੋਰ ਆਉਂਦੇ ਆ, ਜਿਹੜੇ ਆਪਾਂ ਘਰੇ ਪੱਲੇ ਲਾਉਂਦੇ ਆ, ਉਹ ਵੀ ਫੁੱਲ ਗਾਰੰਟੀ, ਫੁੱਲ ਵਾਟਰਪ੍ਰੂਫ ਵਾਲੇ।
ਇੱਕ ਪ੍ਰਤੀਕ ਬਾਈ, ਅਹ ਪੱਲਿਆਂ ਦੀ ਵੀ ਮੈਂ ਤੁਹਾਨੂੰ ਪੁੱਛਦਾ ਵੀ ਪੱਲਿਆਂ 'ਚ ਨਾ ਇੱਕ ਪ੍ਰੋਬਲਮ ਹੁੰਦੀ ਹੈ, ਜਿਹੜੇ ਪੱਲੇ ਧੁੱਪ 'ਚ ਲੱਗ ਜਾਂਦੇ ਆ ਉਹਨਾਂ 'ਚ ਬਿੰਗ ਪੈ ਜਾਂਦੇ ਆ, ਇਹਨਾਂ 'ਚ ਉਹ ਦਿੱਕਤ ਤਾਂ ਨਹੀਂ ਹੁੰਦੀ?
ਆਮ ਤੌਰ ਤੇ ਕੀ ਹੁੰਦਾ ਜੀ, ਉਹ ਸਸਤੇ ਡੋਰ ਹੁੰਦੇ ਆ, ਕੰਪਨੀਆਂ ਵਿੱਚ ਪਤਾ ਨਹੀਂ ਕੀ ਪਾ ਕੇ ਦੇ ਰਹੀਆਂ। ਇਹ ਵੀਨਸ ਕੰਪਨੀ ਦਾ ਫਲਸ਼ ਡੋਰ ਹੋਊਗਾ, ਵੀਨਸ ਕੰਪਨੀ ਦੀ ਪਲਾਈ ਹੋਊਗੀ।
ਠੀਕ ਹੈ ਬਾਈ।
ਸਾਰੀ ਵਧੀਆ ਕੁਆਲਿਟੀ, ਪੂਰਾ ਵਧੀਆ ਟੈਕਨੀਕਲੀ ਪੂਰਾ ਵਧੀਆ ਪ੍ਰੈਸਡ ਹੋਊਗਾ ਸਾਰਾ ਕੁਝ ਤੇ ਫੁੱਲ ਗਾਰੰਟੀ ਹੈ।
ਬਾਕੀ ਬਈ ਆਹ ਚੀਜ਼ ਤੋਂ ਵੀ ਪਤਾ ਲੱਗਦਾ ਹਨਾ ਵੀ ਮਤਲਬ ਸਫਾਈ ਚ।
ਆਮ ਪਤਾ ਕੀ ਹੈ, ਆਮ ਤੌਰ ਤੇ ਗ੍ਰਾਹਕ ਜਦੋਂ ਕਿਸੇ ਹੋਰ ਦੁਕਾਨ ਤੇ ਜਾ ਕੇ ਵੀਨਸ ਮੰਗਦਾ ਹੈ, ਤਾਂ ਉਹ ਗ੍ਰਾਹਕ, ਉਹ ਦੁਕਾਨਦਾਰ ਨੂੰ ਇਹਦੇ ਚ ਮਾਰਜਨ ਤਾਂ ਮਿਲਣਾ ਨਹੀਂ, ਇਹਦੇ ਚ ਪ੍ਰੋਫਿਟ ਘੱਟ ਹੈ, ਠੀਕ ਹੈ, ਕੰਪਨੀ ਦੀ ਚੀਜ਼ ਹੈ। ਉਹ ਅਗਲਾ ਇਹਦੇ ਵਿੱਚ ਕਮੀਆਂ ਦੱਸਣ ਲੱਗ ਜਾਂਦਾ ਹੈ ਕਿ ਤੁਸੀਂ ਆਹ ਨਾ ਲਾਓ ਜੀ, ਕੁਝ ਆਹ ਲਾਓ, ਫਲਾਨਾ ਲਾਓ, ਧਮਕਾ ਲਾਓ, ਠੀਕ ਹੈ। ਪਰ ਸਾਡੇ ਕੋਲੇ ਤੁਹਾਨੂੰ ਇਹ ਚੀਜ਼ ਆ ਕੇ ਮੰਗੋ ਜਾਂ ਨਾ ਮੰਗੋ, ਅਸੀਂ ਤੁਹਾਨੂੰ ਵੀਨਸ ਦੇਵਾਂਗੇ।
ਵੀ ਰੈਕਮੈਂਡ ਹੀ ਕੰਪਨੀ ਦੀ ਵਧੀਆ
ਵਧੀਆ ਚੀਜ਼ ਹੈ ਜੀ ਤੇ ਜਾਇਜ਼ ਰੇਟ ਵਧੀਆ, ਕੋਈ ਦਿੱਕਤ
ਇਹ ਇਹ ਮੰਨ ਕੇ ਚੱਲੋ ਬਾਈ, ਜਿਵੇਂ ਹੁਣ ਜਿਹੜਾ ਉੱਨੀ ਐਮ ਐਮ ਹੈ, ਜਿਆਦਾ ਆਪਣੇ ਉੱਨੀ ਐਮ ਐਮ ਹੀ ਵਰਤੋਂ ਚ ਰਹਿੰਦਾ ਪਲਾਈਬੋਰਡ ਆ ਜਿਹੜਾ, ਤੇ ਇਹ ਕੀ ਰੇਟ ਦਾ ਪੈ ਜਾਂਦਾ ਬਾਈ ਲਗਭਗ?
ਇਹਦੀ ਅਲੱਗ-ਅਲੱਗ ਰੇਂਜ ਘਟਦਾ ਵੱਧਦਾ ਰਹਿੰਦਾ ਜੀ।
ਘਟਦਾ ਵੱਧਦਾ ਰਹਿੰਦਾ ਬਾਈ?
ਇਹਦਾ ਮੰਨ ਲਓ ਐ ਲਾ ਲਓ ਸੱਤਰ ਰੁਪਈਆਂ ਤੋਂ ਸ਼ੁਰੂ ਹੋ ਕੇ ਮਤਲਬ ਰੇਂਜ ਬਹੁਤ ਜਾਂਦੀ ਹੈ।
ਠੀਕ ਹੈ, ਠੀਕ ਹੈ ਬਾਈ। ਤੇ ਕੋਈ ਇਹਦੇ ਚ ਮੰਨ ਕੇ ਚੱਲੋ ਕੋਈ ਟਰਮਾਈਟ ਵਗੈਰਾ, ਸਿਉਂਕ ਸੂੰਕ, ਜਿਵੇਂ ਹੁਣ ਹਰੇਕ ਬੰਦਾ ਲੱਕੜ ਲਾਉਣ ਤੋਂ ਡਰਦਾ ਨਾ ਵੀ ਸਿਉਂਕ ਨਾ ਲੱਗ ਜੇ ਕਿਤੇ।
ਫੁੱਲ ਗਰੰਟੀ ਹੈ ਜੀ। ਸਿਉਂਖ ਦੀ, ਪਾਣੀ ਨਾਲ ਖਰਾਬ ਹੋਣ ਦੀ, ਸਾਰੇ ਕਾਸੇ ਦੀ ਫੁੱਲ ਗਰੰਟੀ ਹੈ ਜੀ ਇਹਦੀ।
ਹੂੰ ਫੁੱਲ ਗਾਰੰਟੀ ਹੈ ਬਈ।
ਹਾਂ, ਤੇ ਦੂਜੀ ਗੱਲ, ਸਾਰਾ ਮਾਲ ਤੁਹਾਨੂੰ ਹੋਲਸੇਲ ਰੇਟ ਤੇ ਕੁਆਂਟੀਟੀ ਕਿੰਨੀ ਮਰਜ਼ੀ ਲਾ ਲਓ।
ਹੂੰ ਹੂੰ
ਹੁਣ ਤੁਸੀਂ ਦੇਖੀ ਜਾਂਦੇ ਹੋ ਆ ਚੱਠੇ ਲੱਗੇ ਪਏ ਆ, ਸਾਰੇ ਵੀਨਸ ਦੇ ਆ ਜੀ।
ਹੂੰ
ਆ ਖੜਵੀਆਂ ਪਲਾਈਆਂ ਪਈਆਂ, ਸਾਹਮਣੇ ਵੀਨਸ ਦਾ ਫਲਾਈ ਡੋਰ ਪਿਆ ਹੈ।
ਹੂੰ ਹੂੰ ਵੀ ਮਤਲਬ ਦੋਸਤੋ ਸਟਾਕ ਦੀ ਕੋਈ ਕਮੀ ਨਹੀਂ। ਇੱਧਰਲੀ ਸਾਈਡ ਤੁਸੀਂ ਦੇਖ ਲਓ ਹਨਾ, ਚਾਰੇ ਪਾਸੇ ਤੁਹਾਨੂੰ ਮਤਲਬ ਪਲਾਈਬੋਰਡ ਹੀ ਦਿਖੂਗਾ।
ਸਾਡੇ ਕੋਲੇ ਆਉਂਗੇ ਤਾਂ ਤੁਹਾਨੂੰ ਵੀਹ ਮਤਲਬ ਪੰਦਰਾਂ ਵੀਹ ਪਰਸੈਂਟ ਰੁਪਏ ਸਸਤਾ ਮਿਲੂਗਾ ਮਾਲ।
ਹੂੰ
ਉਸ ਤੋਂ ਇਲਾਵਾ ਮੰਨ ਲਓ ਵੀਨਸ ਤੋਂ ਇਲਾਵਾ ਆਪਾਂ ਗੱਲ ਕਰੀਏ, ਇੱਕ ਆਪਣੇ ਕੋਲੇ ਆ ਜੋਲੀ ਦਾ ਪਲਾਈਬੋਰਡ ਹੈ ਜੀ।
ਹੂੰ ਠੀਕ ਆ ਬਾਈ, ਜੌਲੀ ਦਾ ਵੀ ਆਉਂਦਾ, ਜਿਹੜੇ ਉਹ ਲੋਕ ਆਪਣੇ ਡੋਰ ਕਲੋਜ਼ਰ ਤੇ ਲੋਕ ਵਗੈਰਾ ਆਉਂਦੇ ਆ ਹਨਾ, ਉਹ ਆਪਣੇ ਤੁਸੀਂ ਉਹ ਡੋਰ ਕਲੋਜ਼ਰ ਵੀ ਦਿੱਤੇ ਸੀਗੇ ਉਹਦੇ ਤੇ ਹੈਂਡਲ ਹੁੰਡਲ ਜੇ ਜੌਲੀ ਦੇ।
ਹਾਂ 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 ਮੰਨ ਲਓ ਜੋਲੀ ਦੇ ਹੈਂਡਲ ਲੋਕ ਆਪਾਂ ਯੂਜ਼ ਕਰਦੇ ਹਾਂ, ਜੋਲੀ ਦਾ ਕਬਜ਼ਾ ਯੂਜ਼ ਕਰਦੇ ਹਾਂ, ਉਹ ਉੱਨੀ ਸੌ ਚੁਤਾਲੀ ਦੀ ਕੰਪਨੀ ਹੈ, ਠੀਕ ਹੈ।
ਹੂੰ ਬਹੁਤ ਫੈਂਸੀ ਫੈਂਸੀ ਮਟੀਰੀਅਲ। ਹਾਂ ਹਾਂ ਅੱਛਾ ਬਾਈ। ਹੂੰ ਹੂੰ
ਉਹਦੇ ਨਾਲ ਨਾਲ ਤੁਹਾਨੂੰ ਸਾਡੇ ਕੋਲ ਜੋਲੀ ਕੰਪਨੀ ਦਾ ਪਲਾਈਬੋਰਡ ਵੀ ਮਿਲੂਗਾ।
ਠੀਕ ਆ ਬਾਈ, ਇਹ ਜੋ ਜੌਲੀ ਦੇ ਆ ਗਏ ਪਲਾਈਬੋਰਡ।
ਹਾਂ, ਲਾਈਫ ਟਾਈਮ ਗਾਰੰਟੀ ਹੋਊਗੀ, ਜੋ ਵੀ ਮਟੀਰੀਅਲ ਦੇਵਾਂਗੇ, ਫਲਸ਼ ਡੋਰ ਹੈ, ਕੋਈ ਪਲਾਈਬੋਰਡ ਹੈ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ।
ਹੂੰ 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 ਠੀਕ ਆ ਬਾਈ।
ਹਾਂ,
ਇਹ ਵੀ ਮੰਨ ਕੇ ਚੱਲੋ ਵੀ ਇਹਨਾਂ 'ਚ ਜਿਵੇਂ ਹੁਣ ਬੋਰਡ ਹੋ ਗਏ, ਫਲੱਸ਼ ਡੋਰ ਹੋ ਗਏ, ਇਹਨਾਂ 'ਚ ਜੌਲੀ ਦੀ ਕੁਆਲਿਟੀ ਵੀ ਪੂਰੀ ਵਧੀਆ।
ਫੁੱਲ ਤੁਸੀਂ ਐਂ ਲਾ ਲਓ ਜੀ, ਵੀਨਸ ਦੇ ਬਰਾਬਰ ਦਾ ਬ੍ਰਾਂਡ ਹੈ ਇਹ।
ਹੂੰ
ਮੰਨ ਲਓ ਆਪਣੇ ਘਰੇ ਵੀਨਸ ਲੱਗਿਆ ਹੈ ਤੇ ਇਹ ਵੀ ਜੋਲੀ ਵੀ ਸਾਡੇ ਕੋਲ ਬਰਾਬਰ ਸੇਲ ਹੈ ਤੇ ਇੰਨਾ ਵਧੀਆ ਰਿਜ਼ਲਟ ਹੈ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ।
ਠੀਕ ਆ ਬਾਈ। ਹਾਂ ਹਾਂ ਹੂੰ ਦੋਨੇ ਬਰੋਬਰ ਹੀ ਵੇਚਦੇ ਆ ਬਾਈ।
ਹਾਂ, ਵੀਨਸ ਤੇ ਜੋਲੀ ਸੇਮ ਸੈਗਮੈਂਟ, ਬਹੁਤ ਵਧੀਆ ਮਾਲ, ਕਿਸੇ ਪ੍ਰਕਾਰ ਦੀ ਅਜੇ ਤੱਕ ਕੋਈ ਦਿੱਕਤ ਨਹੀਂ।
ਹੂੰ ਹੂੰ ਠੀਕ ਆ ਬਾਈ। ਤੇ ਪ੍ਰਾਈਸ 'ਚ ਵੀ ਹੈਗਾ ਇਹਨਾਂ ਦੇ ਤੇ ਡਿਫਰੈਂਸ ਕਿ ਕੋਈ ਬਾਹਲਾ ਨਹੀਂ?
ਪ੍ਰਾਈਸ ਦਾ ਅਲੱਗ ਲਗਭਗ ਸੇਮ ਹੈ ਜੀ, ਕੁਆਲਿਟੀ ਵੀ ਲਗਭਗ ਸੇਮ ਹੈ।
ਹੂੰ
ਹੁਣ ਆਪਣੇ ਕੋਲੇ ਮੰਨ ਲਓ ਆਹ ਚੀਜ਼ਾਂ, ਇਹ ਹੈਂਡਲ ਵਗੈਰਾ ਫੈਂਸੀ, ਅੱਜ ਕੱਲ੍ਹ ਜਿਵੇਂ ਤਿੰਨ ਤਿੰਨ ਫੁੱਟੇ ਹੈਂਡਲਾਂ ਦਾ ਰਿਵਾਜ ਹੈ।
ਹੂੰ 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 ਵੀ ਜਿਵੇਂ ਉਹ ਪ੍ਰੋਫਾਈਲ ਵਾਂਗੂ ਹੀ ਲੱਗਣ ਹਨਾ ਲੱਗੇ ਹੋਏ।
ਹਾਂ, ਪੂਰੇ ਲੰਬੇ ਤਿੰਨ ਫੁੱਟ ਤੱਕ ਦੇ ਹੈਂਡਲ ਲੱਗੇ ਸੋਹਣੇ ਲੱਗਦੇ ਆ, ਠੀਕ ਹੈ।
ਹੂੰ ਠੀਕ ਹੈ ਬਾਈ। ਹੂੰ ਇੱਕ ਕੱਪਬੋਰਡ ਵਾਸਤੇ ਨੇ ਇਹ ਪ੍ਰਤੀਕ?
ਬਲੈਕ ਕਲਰ ਦਾ ਟ੍ਰੈਂਡ ਹੈ। ਹਾਂ, ਕਪਬੋਰਡ ਵਾਸਤੇ ਜੀ, ਠੀਕ ਹੈ।
ਹੂੰ ਹੂੰ
ਉਸ ਤੋਂ ਬਾਅਦ ਆਪਣੇ ਆ ਫੈਂਸੀ ਕੈਬੀਨੇਟ ਹੈਂਡਲ ਹੈ ਜਿਵੇਂ, ਆਹ ਚੀਜ਼ਾਂ ਹੋ ਗਈਆਂ।
ਠੀਕ ਹੈ ਬਾਈ। ਇਹ ਵੀ ਇੱਧਰ ਕੈਬੀਨੇਟ ਹੈਂਡਲ ਹੀ ਆ ਗਏ।
ਹਾਂ, ਇਹ ਵੀ ਕੈਬੀਨੇਟ ਹੈਂਡਲ ਹੈ ਜੀ।
ਤੇ ਇਹ ਇਹਨਾਂ ਦਾ ਕੀ ਰੇਂਜ ਰੂੰਜ ਕੀ ਰਹਿੰਦੀ ਹੈ ਪ੍ਰਤੀਕ ਬਾਈ ਇਹਨਾਂ ਦੀ?
ਇਹ ਆਪਣੇ ਕੋਲੇ ਜੀ ਪੰਦਰਾਂ ਰੁਪਏ ਇੰਚ ਤੋਂ ਸ਼ੁਰੂ ਹੋ ਜਾਂਦੇ ਆ।
ਠੀਕ ਹੈ, ਐਵੇਂ ਮਤਲਬ ਇੰਚ ਦਾ ਹਿਸਾਬ ਕਿਤਾਬ ਹੁੰਦਾ ਪੰਦਰਾਂ ਰੁਪਏ ਇੰਚ।
ਹਾਂ ਹਾਂ, ਮਤਲਬ ਲਗਭਗ ਦਸ ਪੰਦਰਾਂ ਰੁਪਏ ਤੋਂ ਸ਼ੁਰੂ ਹੋ ਕੇ ਮਤਲਬ ਰੇਂਜ ਫੈਂਸੀ ਜਿਹਾ ਮਰਜ਼ੀ ਲੈ ਲਓ, ਠੀਕ ਹੈ।
ਹੂੰ ਹੂੰ ਤੇ ਮਤਲਬ ਪ੍ਰਤੀਕ ਬਾਈ ਜਿਵੇਂ ਹੁਣ ਆਪਾਂ ਮੰਨ ਕੇ ਚਲੋ ਆਹ ਕੁੰਡਾ ਲਾ ਲਿਆ, ਤਾਂ ਇਹਦੇ ਨਾਲ ਮੈਚ ਕਰਦੀ ਦੂਜੀ ਅਸੈਸਰੀ, ਜਿਵੇਂ ਹੁਣ ਆਪਾਂ ਡੋਰ ਦੇ ਲੌਕ ਲੈਣੇ ਆ, ਉੱਪਰਲੇ ਡੋਰ ਕਲੋਜ਼ਰ।
ਹਾਂਜੀ, ਸਭ ਕੁਝ ਜੀ, ਸਭ ਕੁਝ। ਮੰਨ ਲਓ ਹੁਣ ਜਿਵੇਂ ਮੰਨ ਲਓ ਤੁਸੀਂ ਆ ਗੋਲਡਨ ਕਲਰ ਹੈ, ਆਪਾਂ ਇਹਦੇ 'ਚ ਵੀ ਕੋਈ ਹੈਂਡਲ ਲੋਕ ਚਾਹੀਦਾ ਤਾਂ ਤੁਹਾਨੂੰ ਜੋਲੀ ਕੰਪਨੀ 'ਚ ਦੇਵਾਂਗੇ ਹੈਂਡਲ lock, life time guarantee.
ਹਾਂਜੀ ਹੂੰ ਠੀਕ ਹੈ ਬਾਈ। ਸੇਮ ਬ੍ਰਾਂਡ ਦਾ ਸੇਮ ਮਤਲਬ ਕਲਰ ਵਗੈਰਾ ਸਾਰਾ ਡਿਜ਼ਾਈਨ ਵਗੈਰਾ ਸੇਮ ਮਿਲ ਜੂ ਸਾਰੇ ਕਾਸੇ ਦਾ।
ਹਾਂ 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 ਹਾਂ, ਸੇਮ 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 ਸੇਮ। ਬਲੈਕ ਕਹੋਗੇ ਬਲੈਕ, ਰੋਜ਼ ਗੋਲਡ ਕਹੋਗੇ ਰੋਜ਼ ਗੋਲਡ, ਕੋਈ ਗੋਲਡਨ ਇਸ ਤਰ੍ਹਾਂ ਦਾ ਕਹੋਗੇ ਗੋਲਡਨ, ਸਾਰਾ ਮਤਲਬ ਪ੍ਰੋਪਰ ਫਿਨਿਸ਼ ਮਿਲੂਗੀ ਸਾਰੇ ਤਰ੍ਹਾਂ ਦੀ ਇੱਕ ਨਾਲ ਦੀ।
ਹੂੰ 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 ਹਾਂ ਮਤਲਬ ਦੋਸਤੋ ਬਜਟ ਆਪਣਾ ਨਾ ਆਹ ਚੀਜ਼ਾਂ ਹਿਲਾਉਂਦੀਆਂ ਹੁੰਦੀਆਂ, ਤੇ ਇਹ ਚੀਜ਼ਾਂ 'ਚ ਬਾਈ ਮਤਲਬ ਕੋਈ ਅੰਤ ਹੀ ਨਹੀਂ ਹਨਾ ਪੈਸੇ, ਤੇ ਇਹ ਤੁਹਾਨੂੰ ਇੱਥੇ ਬੜੇ ਮਤਲਬ ਜਾਇਜ਼ ਰੇਟ 'ਚ ਮਿਲ
ਆਏ ਹੁੰਦਾ ਨਾ ਜੀ, ਆਪਾਂ ਕਹੀਏ ਪਲਾਈਬੋਰਡ ਕੱਲਾ ਸਸਤਾ, ਆ ਚੀਜ਼ਾਂ ਮਹਿੰਗੀਆਂ, ਤੁਹਾਨੂੰ ਆਹ ਚੀਜ਼ਾਂ ਵੀ ਬਾਜ਼ਾਰ ਨਾਲੋਂ ਬਹੁਤ ਘੱਟ ਰੇਟ ਤੇ ਮਿਲਣਗੀਆਂ, ਹੋਲਸੇਲ ਰੇਟ।
ਇਹ ਚੀਜ਼ ਦਾ ਫਰਕ ਮੈਂ ਵੇਖਿਆ ਪ੍ਰਤੀਕ ਬਾਈ,
ਬਹੁਤ ਹੋਲਸੇਲ ਰੇਟ ਤੇ। ਹੁਣ ਆਪਾਂ ਗੱਲ ਕਰੀਏ ਆ ਡਿਜੀਟਲ ਲੋਕ ਹੈ ਜੀ, ਮਤਲਬ ਇਹਦੇ ਚ ਫਿੰਗਰਪ੍ਰਿੰਟ ਹੈ, ਠੀਕ ਹੈ ਜੀ, ਇਹਦੇ ਵਿੱਚ ਨੂਮੈਰੀਕਲ ਵੀ ਹੈ।
ਠੀਕ ਹੈ, ਨੰਬਰਾਂ ਨਾਲ ਵੀ ਆਪਾਂ
ਨਾਲ ਵੀ ਹੋਊਗਾ ਜੀ, ਠੀਕ ਹੈ। ਉਸ ਤੋਂ ਬਾਅਦ ਆਪਣੇ ਕੋਲੇ ਆ ਸੇਫ ਆ ਗਏ, ਮਤਲਬ ਇਹ ਵੀ ਓਜ਼ੋਨ ਕੰਪਨੀ ਦੇ।
ਇਹ ਵੀ ਇਹ ਵੀ ਡਿਜੀਟਲ ਲੌਕਿੰਗ ਦੇ ਨਾਲ, ਫਿੰਗਰਪ੍ਰਿੰਟ ਵੀ ਹੈ ਬਾਈ?
ਡਿਜੀਟਲ ਤਿਜੋਰੀਆਂ ਹੋ ਗਈਆਂ। ਹਾਂ, ਇਹਦੇ ਚ ਫਿੰਗਰਪ੍ਰਿੰਟ ਵੀ ਹੈ ਜੀ, ਫਿੰਗਰਪ੍ਰਿੰਟ ਹੈ, ਇਹ ਨੂਮੈਰਿਕ ਪਲੱਸ ਚਾਬੀ ਵਾਲਾ ਹੈ।
ਠੀਕ ਹੈ।
ਇਹ ਚੀਜ਼ਾਂ ਵੀ ਅਵੇਲੇਬਲ ਮਿਲਣਗੀਆਂ। ਇਸ ਤੋਂ ਇਲਾਵਾ ਜਿਹੜੀ ਹੁਣ ਆਪਣੀ ਮੇਨ ਉਹ ਹੈ, ਆਪਣੇ ਕੋਲੇ ਹੈਗੀ ਕਿਚਨ ਦੀ ਡਿਸਪਲੇ, ਮਤਲਬ ਆਪਣੇ ਕੋਲੇ ਕਿਚਨਾਂ ਦੀ ਪ੍ਰੋਪਰ ਡਿਸਪਲੇਆਂ ਬਣੀਆਂ ਹੋਈਆਂ।
ਹੂੰ ਠੀਕ ਹੈ ਜੀ। ਆਹ ਮਤਲਬ ਜਿਹੜੀ ਪ੍ਰੋਫਾਈਲ ਵਗੈਰਾ ਆਪਣੇ ਲੱਗੀ ਆ ਪ੍ਰਤੀਕ, ਉਹ ਸੇਮ ਹੀ ਆ। ਆਹ ਦੇਖੋ ਦੋਸਤੋ,
ਆ ਆਪਣੀ ਪ੍ਰੋਫਾਈਲ ਹੋ ਗਈ, ਇਹਦਾ ਫੁੱਲ ਟ੍ਰੈਂਡ ਹੈ ਅੱਜਕੱਲ, black colour, rose gold colour, S S colour, ਇਸ ਤਰ੍ਹਾਂ ਦਾ।
ਠੀਕ ਹੈ ਬਾਈ।
ਮਤਲਬ ਇਹਨਾਂ ਚੀਜ਼ਾਂ ਤੋਂ ਨਾ ਗ੍ਰਾਹਕ ਨੂੰ ਪਤਾ ਲੱਗ ਜਾਂਦਾ ਹੈ ਵੀ ਕੀ ਮਤਲਬ ਆਮ ਕੀ ਹੈ, ਮਿਸਤਰੀ ਨੇ ਸਮਾਨ ਲਿਖਾਤਾ ਕਿਚਨ ਅਸੈਸਰੀ ਦਾ, ਅਗਲੇ ਨੂੰ ਆਈ ਨਹੀਂ ਪਤਾ ਹੁੰਦਾ ਕਿਹੜੀ ਚੀਜ਼ ਕਿੱਥੇ ਲੱਗਣੀ ਹੈ।
ਕਲਰ ਇਹ ਚ ਮਿਲ ਜਾਂਦੇ ਅਲੱਗ-ਅਲੱਗ।
ਸਾਡੇ ਕੋਲੇ ਪ੍ਰੋਪਰ ਡੈਮੋ ਬਣੇ ਹੋਏ ਆ, ਇੱਕ ਇੱਥੇ ਬਣਿਆ, ਇੱਕ ਆਪਣੇ ਉੱਪਰਲੇ ਫਲੋਰ ਤੇ ਬਣਿਆ।
ਹਾਂਜੀ, ਉੱਪਰ ਵੀ।
ਹਾਂ, ਉਹਦੇ ਚ ਕੀ ਹੈ ਕਿ ਗ੍ਰਾਹਕ ਨੂੰ ਪਤਾ ਲੱਗ ਜਾਏਗਾ ਕਿ ਕਿਹੜੀ ਚੀਜ਼ ਕਿੱਥੇ ਲੱਗੂਗੀ। ਮੰਨ ਲਓ ਹੁਣ ਮੰਨ ਲਓ ਆ ਪੈਂਟਰੀ ਯੂਨਿਟ ਹੋ ਗਏ, ਆ ਸ਼ਟਰ ਹੋ ਗਿਆ, ਠੀਕ ਹੈ, ਆਹ ਚੀਜ਼ਾਂ ਹੋ ਗਈਆਂ, ਪ੍ਰੋਫਾਈਲ ਵਾਲੇ ਪੱਲੇ ਹੈ ਜਿਹੜੇ ਅੱਜਕੱਲ ਚੱਲਦੇ ਆ।
ਆ ਵੀ ਆਪਣੇ ਸੇਮ ਹੀ ਆ ਹਾਂਜੀ ਹਾਂਜੀ।
ਸੇਮ ਤੁਹਾਨੂੰ ਆਹ ਪ੍ਰੋਫਾਈਲ ਦਿੱਤੀ ਹੈਗੀ ਹੈ। ਠੀਕ ਹੈ। ਬਾਕੀ ਚੁੱਲ੍ਹੇ ਚ ਚਿਮਨੀਆਂ ਦੀ ਡਿਸਪਲੇ ਆ, ਦੇਖੋ ਆਪਣੇ ਕੋਲ ਸਾਰੀ ਚੁੱਲ੍ਹੇ ਚਿਮਨੀਆਂ ਦੀ ਡਿਸਪਲੇ ਹੋ ਗਈ।
ਠੀਕ ਆ ਬਈ, ਚਿਮਨੀਆਂ ਵਗੈਰਾ ਵੀ ਆਪਣੇ ਕੋਲੇ, ਚਿਮਨੀਆਂ ਚੁੱਲ੍ਹੇ ਅਵੇਲੇਬਲ
ਉਹ ਮੈਂ ਤੁਹਾਨੂੰ ਦਿਖਾਣਾ ਜੀ ਮੋਟਾ ਮੋਟਾ। ਮੰਨ ਲਓ ਇਸ ਤਰ੍ਹਾਂ ਦੇ ਸਾਰਾ ਪ੍ਰੋਪਰ ਹੋਊਗਾ ਜੀ, ਕਿਵੇਂ ਕੀ ਚੀਜ਼ ਪੈਂਦੀ ਹੈ।
ਆ ਜਿਵੇਂ ਆਪਣਾ ਕੋਈ ਚਕਲਾ ਬੇਲਣਾ ਰੱਖਣਾ ਹਨਾ।
ਹਾਂ, ਮਤਲਬ ਬੇਲਣੇ, ਕੜਛੀਆਂ ਕੁਰਛੀਆਂ ਸਭ ਕੁਝ।
ਇਹ ਵੀ ਦੋਸਤੋ ਆਪਣੇ ਸਾਰਾ ਸੇਮ ਹੀ ਲੱਗਿਆ ਸਮਾਨ।
ਆਪਣੀਆਂ ਚਿਮਨੀਆਂ ਚੁੱਲ੍ਹੇ ਦੀ ਡਿਸਪਲੇ ਆ ਗਈ। ਹੁਣ ਮੰਨ ਲਓ ਆਹ ਚੁੱਲ੍ਹਾ ਤੁਸੀਂ ਸਾਡੇ ਤੋਂ ਲੈ ਕੇ ਗਏ ਸੀਗੇ।
ਹਾਂਜੀ ਹਾਂਜੀ। ਮਤਲਬ ਦੋਸਤੋ ਬ- ਬੜੇ ਭਰਾਵਾਂ ਨੇ ਵੀ ਕਮੈਂਟ ਵੀ ਕਰਿਆ ਨਾ ਵੀ ਚੁੱਲ੍ਹਾ ਸ- ਬਹੁਤ ਸੋਹਣਾ, ਕਿੱਥੋਂ ਲਿਆਂਦਾ, ਤਾਂ ਉਹ ਆਹ ਦੇਖੋ ਦੋਸਤੋ ਆਹੀ ਚੀਜ਼ ਆ ਵੀ ਆਟੋਮੈਟਿਕ। ਇਹਨਾਂ 'ਚ ਮਤਲਬ ਰੇਂਜ ਪ੍ਰਤੀਕ ਬਾਈ ਕਿੱਥੋਂ ਸਟਾਰਟ ਹੋ ਜਾਂਦੀ ਚੁੱਲ੍ਹਿਆਂ ਦੀ?
ਚੁੱਲ੍ਹੇ ਸਾਡੇ ਕੋਲ ਸਟਾਰਟ ਹੋ ਜਾਣਗੇ ਜੀ ਚਾਰ ਹਜ਼ਾਰ ਰੁਪਏ ਤੋਂ ਵਧੀਆ, ਵੈਸੇ ਤਾਂ ਪੱਚੀ ਸੌ ਤਿੰਨ ਹਜ਼ਾਰ ਤੋਂ ਵੀ ਹੋ ਜਾਣਗੇ। ਗਾਰੰਟੀ ਵਾਲਾ ਚੁੱਲ੍ਹਾ ਚਾਰ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਊਗਾ।
ਬਾਕੀ ਬਾਈ ਜਦੋਂ ਆਹ ਚੀਜ਼ ਟੇਬਲ ਦੇ ਅੰਦਰ ਜੇ ਲੱਗ ਜਾਂਦੀ ਹੈ ਨਾ, ਉੱਤੋਂ ਜਮਾਂ ਪਲੇਨ ਦਿਖਦਾ ਤੇ ਆਹ ਇਕੱਲੇ ਬਟਨ ਜੇ ਦਿਖਦੇ ਆ, ਇਹ ਚੀਜ਼ ਬਹੁਤ ਸੋਹਣੀ ਲੱਗਦੀ ਆ।
ਹਾਂ, ਬਹੁਤ ਸੋਹਣੀ ਲੱਗਦੀ ਬਾਕੀ ਆ ਚਿਮਨੀਆਂ ਹੋ ਗਈਆਂ ਜੀ, ਮੰਨ ਲਓ ਆਟੋ ਕਲੀਨ ਚਿਮਨੀਆਂ ਦਾ ਟ੍ਰੈਂਡ ਹੈ ਹਾਂ, ਇਹ ਗੈਸਚਰ ਵਾਲੇ ਹੈ ਜੀ, ਆਹ ਦੇਖੋ।
ਇਹ ਗੈਸਚਰ ਵਾਲੇ ਆ? ਐਂ ਬੰਦ ਹੋ ਗਈ ਤੇ ਐਂ ਚੱਲ ਪਈ ਹੈ।
ਆਹ ਦੇਖੋ, ਮਤਲਬ ਆਟੋ ਕਲੀਨ ਹੋਊਗੀ ਚਿਮਨੀ।
ਅੱਛਾ ਬਾਈ।
ਠੀਕ ਹੈ, ਫਿਲਟਰ ਲੈਸ ਹੋਊਗੀ।
ਵਿੱਚੋਂ ਕਲੀਨ ਵੀ ਆਪਣੇ ਆਪ?
ਵਿੱਚੇ ਆਪਣੇ ਆਪ, ਮਤਲਬ ਆਪਾਂ ਸਿਰਫ ਬਟਨ ਦੱਬਣਾ ਹੈ ਤੇ ਆਪੇ ਕਲੀਨ ਹੋਊਗੀ ਚਿਮਨੀ, ਹੱਥ ਟੱਚ ਕਰਨ ਦੀ ਨੀ ਲੋੜ, ਗੈਸਚਰ ਨਾਲ ਚੱਲੂਗੀ।
ਵੀ ਕਈ ਵਾਰੀ ਹੁਣ ਆਪਾਂ ਕੋਈ ਕੁਕਿੰਗ ਕਰੀ ਜਾਂਦੇ ਆ, ਰਮਣੇ ਹੱਥ ਲਿਬੜੇ ਹੁੰਦੇ ਆ ਹਨਾ, ਤਾਂ ਆਪਾਂ ਐਂ ਕਰ ਦਿਓ ਤੇ ਚੱਲ ਵੀ ਐਂ ਕਰ ਦਿਓ।
ਬਾਜ਼ਾਰ 'ਚ ਕੀ ਹੈ, ਦੇਸੀ ਚਿਮਨੀਆਂ ਜਿਹੜੀਆਂ ਉਹ ਵਿਕੀ ਜਾਂਦੀਆਂ, ਠੀਕ ਹੈ, ਕੋਈ ਗਾਰੰਟੀ ਨਹੀਂ ਹੋਰ ਨਹੀਂ, ਪਰ ਆਪਣੇ ਕੋਲ ਕੀ ਹੈ, ਬ੍ਰਾਂਡਡ ਇਲਿਕਾ ਦੀ ਚਿਮਨੀ ਹੋਊਗੀ। ਇਲਿਕਾ ਦੀ
ਇਹ ਵੀ ਇਲਿਕਾ ਦੇ ਤੇ ਇਲਿਕਾ ਦੀ ਚੁੱਲ੍ਹੇ।
ਹਾਂ।
ਤੇ ਪ੍ਰਤੀਕ ਬਾਈ ਆਹ ਆਪਣੇ ਕੋਲੇ ਆ ਗਏ ਇੱਧਰ ਲੂਮਰ ਵਗੈਰਾ ਹੈ।
ਲੂਵਰਾਂ ਦੀ ਸਾਡੇ ਕੋਲ ਉੱਪਰ ਫਸਟ ਫਲੋਰ ਤੇ ਵੀ ਡਿਸਪਲੇ ਬਣੀ ਹੈ, ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਥੇ, ਲੂਵਰ ਦੀ ਡਿਸਪਲੇ ਦਿਖਾਉਂਦੇ ਹਾਂ।
ਚੀਜ਼ ਦੋਸਤੋ ਤੁਹਾਨੂੰ ਕੁੱਲ ਮਿਲ ਜੂਗੀ, ਲੂਮਰ ਤੁਹਾਨੂੰ ਉੱਤੇ ਜਾ ਕੇ ਦਿਖਾਉਣੇ ਆ। ਆਹ ਦੇਖੋ ਜਿਵੇਂ ਹੁਣ ਆਹ ਚੀਜ਼ਾਂ ਵੀ ਆਪਾਂ ਅਸੈਸਰੀ ਦੇ ਨਾਲ ਰਲਦੀਆਂ ਮਿਲਦੀਆਂ ਆਪਾਂ ਲੈਣੀਆਂ।
ਹਾਂ।
ਜੇ ਆਪਣੇ ਅਸੈਸਰੀ ਗੋਲਡਨ ਆ ਗੋਲਡਨ ਲੈ ਲਓ, ਬਲੈਕ ਆ ਬਲੈਕ ਲੈ ਲਓ ਹਨਾ।
ਨੂਬਾ ਫੁੱਲ ਟ੍ਰੈਂਡ ਹੈ ਜੀ ਅੱਜਕੱਲ।
ਨੂਬਾ ਨਾਬਾ ਨੂਬਾ ਵੀ ਆਪਣੇ ਆਹ ਲਾਈਆਂ ਨੇ ਆਪਾਂ। ਮਤਲਬ ਸਾਰਾ ਸਮਾਨ ਦੋਸਤੋ ਆਪਣਾ ਟੋਟਲ ਇੱਥੋਂ ਗਿਆ ਤੇ ਮਤਲਬ ਸਾਨੂੰ ਪੂਰੀ ਦੋਸਤੋ ਸੰਤੁਸ਼ਟੀ ਹੈਗੀ।
ਮਟੀਰੀਅਲ ਤੋਂ ਵੀ ਤੇ ਮਟੀਰੀਅਲ ਦੀ ਕੁਆਲਿਟੀ ਤੋਂ ਵੀ, ਤੇ ਰੇਟ ਤਾਂ ਤੁਸੀਂ ਮਤਲਬ ਵੇਚਣ ਤੋਂ ਕੇ ਆ ਸਕਦੇ ਹੋ ਹਨਾ।
ਹੁਣ ਮੰਨ ਲਓ ਅੱਜ ਆਪਾਂ ਗੱਲ ਕਰੀਏ ਜੋਲੀ ਦੇ ਹੈਂਡਲ ਲੋਕਾਂ ਦੀ।
ਹਾਂਜੀ ਬਾਈ, ਹੈਂਡਲ ਲੌਕ।
ਹੁਣ ਆਹ ਦੇਖੋ ਜੀ, ਹੁਣ ਆਹ ਜੋਲੀ ਕੀ ਹੈ ਜੀ, ਉੱਨੀ ਸੌ ਚੁਤਾਲੀ ਦਾ ਬ੍ਰਾਂਡ ਹੈ। ਜਿਹੜਾ ਵੀ ਲੋਕ ਹੋਊਗਾ, ਲਾਈਫ ਟਾਈਮ ਗਾਰੰਟੀ ਹੋਊਗੀ।
ਠੀਕ ਹੈ ਬਾਈ।
ਕਲਰ ਕੀ, ਰੋਜ਼ ਗੋਲਡ, ਐਂਟੀਕ, ਬਲੈਕ, ਠੀਕ ਹੈ, ਐਸਐਸ।
ਹਰੇਕ ਫਿਨਿਸ਼ਿੰਗ 'ਚ ਮਿਲ ਜਾਣਗੇ।
ਹਰੇਕ ਫਿਨਿਸ਼ਿੰਗ ਦੇ ਵਿੱਚ। ਤੇ ਐਂ ਲਾ ਲਓ ਵੀ ਇੰਨੇ ਡਿਜ਼ਾਈਨ ਹੈ, ਕੋਈ ਘਰ ਨਹੀਂ ਲੋਕਾਂ ਦਾ ਪੂਰਾ ਕਰਦਾ ਜਿੰਨੇ ਡਿਜ਼ਾਈਨ ਇੱਥੇ ਲੱਗੇ ਹੋਏ।
ਹੂੰ ਤੇ ਇਹਦੀ ਰੇਂਜ ਪ੍ਰਤੀਕ ਬਾਈ ਕਿੰਨੇ ਕੁ ਤੋਂ ਸਟਾਰਟ ਹੋ ਜਾਂਦੀ ਹੈ ਲੋਕਾਂ ਦੀ?
ਇਹ ਜਮਾ ਨੋਮੀਨਲ ਰੇਂਜ ਹੈ ਜੀ, ਸਾਢੇ ਨੌ ਸੌ ਤੋਂ ਸਟਾਰਟ ਹੋ ਜਾਂਦਾ ਲੋਕ।
ਸਾਢੇ ਨੌ ਸੌ ਤੋਂ ਸਟਾਰਟ?
ਸਾਢੇ ਨੌ ਸੌ ਤੋਂ। ਅੱਜ ਕੱਲ ਆਹ ਚੀਜ਼ ਲੂਵਰਸ ਮਤਲਬ ਇੰਨੇ ਕੁ ਟ੍ਰੈਂਡ ਚ ਆ ਗਏ, ਚਾਹੇ ਬੰ- ਬੰਦਾ ਇੱਕ ਕਮਰਾ ਬਣਵਾ ਰਿਹਾ ਹੈ, ਚਾਹੇ ਪੂਰੀ ਕੋਠੀ ਬਣਵਾ ਰਿਹਾ ਹੈ, ਲੂਵਰ ਤਾਂ ਲੱਗਣੇ ਹੀ ਲੱਗਣੇ ਆ, ਕਿਉਂਕਿ ਇਹ ਚੀਜ਼ਾਂ ਨੇ ਜਿਹੜੀਆਂ ਇਹਨਾਂ ਦੀ ਦੱਖ ਹੀ ਅਲੱਗ ਹੈ।
ਲੁੱਕ ਬਹੁਤ ਸੋਹਣੀ ਦੇ
ਇਹਨਾਂ ਦਾ ਕੰਮ ਕੀ ਹੁੰਦਾ ਹੈ?
ਬਹੁਤ ਸੋਹਣੇ ਹੁਣ ਜਿਵੇਂ
ਹਾਈਲਾਈਟ ਕਰਨ ਦਾ ਕੰਮ ਹੈ ਇਹਨਾਂ ਦਾ, ਕਮਰੇ ਨੂੰ, ਕੋ ਲੋਬੀ ਨੂੰ। ਮਤਲਬ ਆਪਾਂ ਹੁਣ ਕਿਚਨ ਦੇ ਕਾਊਂਟਰ 'ਚ ਯੂਜ਼ ਕੀਤੇ ਹੈ।
ਹਾਂ ਹਾਂ ਬਾਈ।
ਕਿੰਨੇ ਸੋਹਣੇ ਲੱਗਦੇ ਆ ਗ੍ਰੇ ਕਲਰ ਦਾ।
ਉਹ ਆਹ blue
ਹਾਂ, ਆਹ ਡਿਜ਼ਾਈਨ ਹੈ ਜੀ। ਮਤਲਬ ਸਾਡੇ ਕੋਲੇ ਆ ਲੂਵਰ ਦੀ ਫੁੱਲ ਡਿਸਪਲੇ ਮਿਲੂਗੀ, ਠੀਕ ਹੈ? ਤੁਸੀਂ ਇਹ ਲਾ ਲਓ ਪੰਜ ਸੌ ਪਲੱਸ ਡਿਜ਼ਾਈਨ ਮਿਲੂਗਾ, ਸਾਰਾ ਸਟਾਕ 'ਚ ਮਿਲੂਗਾ।
ਸਾਰਾ ਸਟਾਕ।
ਠੀਕ ਹੈ, ਸਾਰੇ ਤਰ੍ਹਾਂ ਦੇ ਲੂਵਰ, ਚਾਰ ਇੰਚੀ ਚੌੜਾ, ਪੰਜ ਇੰਚੀ ਚੌੜਾ, ਬਾਰਾਂ ਇੰਚੀ ਚੌੜਾ, ਚਾਰਕੋਲ ਲੂਵਰ, ਪੀਵੀਸੀ ਲੂਵਰ, ਮਤਲਬ ਸਾਰਾ ਕੁਝ ਮਿਲੂਗਾ। ਠੀਕ ਹੈ, ਤੁਸੀਂ ਦੇਖ ਹੀ ਰਹੇ ਹੋ ਮਤਲਬ ਕਿੰਨੇ ਡਿਜ਼ਾਈਨ ਹੈ।
ਇਹ ਪ੍ਰਤੀਕ ਜਿਵੇਂ ਆਹ ਆਪਣਾ ਫੈਬਰਿਕ ਵਾਲਾ ਹਨਾ, ਤਾਂ ਇਹ ਇਹ ਵੀ ਚੀਜ਼ ਬਹੁਤ ਸੋਹਣੀ ਜੱਜਦੀ ਹੈ ਬਹੁਤ।
ਇਹ ਜਮਾ ਮਾਰਕੀਟ 'ਚ ਨਵਾਂ ਆਇਆ ਜੀ, ਫੈਬਰਿਕ ਲੂਵਰ ਹੈ ਇਹ, ਠੀਕ ਹੈ।
ਜਿਵੇਂ ਹੁਣ ਬੈੱਡਰੂਮ ਦੇ ਮਗਰ ਮੁਗਰ ਲਾਤਾ ਆਪਾਂ।
ਬਹੁਤ ਸੋਹਣਾ ਲੱਗੂਗਾ ਜੀ, ਬਹੁਤ ਬਹੁਤ ਜਚੇਗਾ।
ਜੱਜਦੀ ਹੈ। ਤੇ ਇਹਦੇ ਇਹ ਰੇਂਜ ਇਹਨਾਂ ਦੀ ਕਿੱਥੋਂ ਸਟਾਰਟ ਹੋ ਜਾਂਦੀ ਹੈ ਪ੍ਰਤੀਕ?
ਇਹਨਾਂ ਦੀ ਸਟਾਰਟ ਹੋ ਜਾਂਦੀ ਹੈ ਰੇਂਜ ਦੋ ਸੌ ਰੁਪਏ ਤੋਂ।
ਤੇ ਇਧਰਲੀ ਸਾਈਡ ਆ ਵੀ ਬਈ ਆਪਣੀ ਕਿਚਨ ਆ ਗਈ ਹੈ ਨਾ ਪ੍ਰਤੀਕ?
ਹਾਂਜੀ, ਆ ਆਪਣੀ ਇੱਥੇ ਵੀ ਕਿਚਨ ਬਣੀ ਹੋਈ ਹੈ, ਜਿਵੇਂ ਥੱਲੇ ਤੁਹਾਨੂੰ ਦਿਖਾਈ ਹੈ। ਇਸ ਤਰ੍ਹਾਂ ਦੀ।
ਹਾਂਜੀ, ਇਹ 'ਚ ਮਤਲਬ ਆਹ ਹੈਂਡਲ
ਇਨੋਟੈਕ ਵਗੈਰਾ, ਪੈਂਟਰੀ ਵਗੈਰਾ ਚੱਲਦੀਆਂ। ਥੱਲੇ ਗਲਾਸ ਪੈਂਟਰੀ ਲੱਗੀ ਸੀ, ਉੱਪਰ ਸਟੀਲ ਪੈਂਟਰੀ ਹੈ।
ਇਹ ਸਟੀਲ ਪੈਂਟਰੀ ਆ ਗਈ।
ਹਾਂ, ਉਸ ਤੋਂ ਬਾਅਦ ਆਪਣੇ ਕੋਲੇ ਵਾਰਡਰੋਬ ਯੂਨਿਟ ਆ ਜਾਂਦੇ ਆ ਜੀ।
ਠੀਕ ਹੈ ਪ੍ਰਤੀਕ ਬਾਈ, ਆਹ ਸਲਾਈਡਿੰਗ ਵਾਲੇ ਵੀ ਆ ਗਏ ਤੇ ਦੂਜੇ ਵੀ ਹੈ।
ਹਾਂ, ਇਹ ਆਪਣੇ ਵਾਰਡਰੋਬ ਯੂਨਿਟ ਹੈ ਜੀ। ਮਤਲਬ ਅੱਜ ਕੱਲ ਇਸ ਤਰ੍ਹਾਂ ਦਾ ਵੀ ਪੂਰਾ ਟ੍ਰੈਂਡ ਹੈ। ਇਹਦੇ ਵਿੱਚ ਕੀ ਹੈ, ਮਤਲਬ ਆਪਾਂ ਕਿਵੇਂ ਸ਼ਰਟਸ ਪੈਂਟਸ ਨੂੰ ਆਪਦੀਆਂ ਨੂੰ ਫੋਲਡ ਕਰਕੇ ਐਂ ਟੰਗ ਸਕਦੇ ਆ।
ਇਹਦੇ
ਇਹਨੂੰ ਐਡਜਸਟੇਬਲ ਹੁੰਦਾ ਜੀ, ਇਹਨੂੰ ਕਿਵੇਂ ਮਰਜ਼ੀ ਆਪਾਂ ਇੱਧਰ ਉੱਧਰ ਕਰ ਸਕਦੇ ਆ।
ਠੀਕ ਹੈ ਬਾਈ, ਇਹਨੂੰ ਟੰਗ ਕੇ ਮੰਨ ਕੇ ਚਲੋ ਇਹਦੇ ਚ ਆਪਾਂ ਲਾ ਸਕਦੇ ਹਾਂ। ਇਹ ਕਿੰਨੇ ਕੁ ਦਾ ਸਿਸਟਮ ਰਹਿੰਦਾ?
ਇਹ ਅਲੱਗ-ਅਲੱਗ ਰੇਟ ਹੈ ਜੀ, ਮੰਨ ਲਓ ਦੋ ਹਜ਼ਾਰ, ਪੱਚੀ ਸੌ, ਬਸ ਇਸ ਤਰ੍ਹਾਂ ਦਾ। ਹੁਣ ਆਹ ਚੀਜ਼ਾਂ ਹੈ,
ਆਪਣੇ ਵਾਲੇ ਚ ਲਾ ਦਾਂਗੇ ਰਮਣੀ, ਅਸੀਂ ਓਪਨ ਹੀ ਰੱਖ ਰੱਖਿਆ ਪ੍ਰਤੀਕ ਹਲੇ ਇਹ।
ਸਾਰੀਆਂ ਚੀਜ਼ਾਂ ਵੀ ਤੁਹਾਨੂੰ ਮਤਲਬ ਹੋਲਸੇਲ ਰੇਟ ਤੇ ਮਿਲਣਗੀਆਂ, ਕੱਲੀ ਕੱਲੀ ਚੀਜ਼ ਹੋਲਸੇਲ ਰੇਟ ਤੇ ਮਿਲੇਗੀ।
ਇਹ ਵੀ ਇਹ ਕਿਉਂਕਿ ਇਹ ਚੀਜ਼ਾਂ ਅਸਲ 'ਚ ਓਲਾ ਬਹੁਤ ਆ ਹਨਾ, ਇਹ ਚੀਜ਼ਾਂ 'ਚ ਬਈ ਰੇਟ ਬੜੇ ਚੱਕੇ ਜਾਂਦੇ ਆ।
ਪਤਾ ਕੀ ਹੈ ਜੀ, ਆਮ ਆਪਾਂ ਕਿਸੇ ਹੋਰ ਨੂੰ ਦੱਸਦੇ ਆ ਮਤਲਬ ਤਾਂ ਅਗਲਾ ਕਹਿੰਦਾ ਐਵੇਂ ਮਾਰੀ ਜਾਂਦਾ। ਤੁਸੀਂ ਤਾਂ ਆਪ ਵਰਤੇ ਭਾਲੇ ਹੋ ਸਾਡੇ ਨਾਲ, ਮਤਲਬ ਆਪਣੇ ਕਿੰਨਾ ਸਮਾਨ ਚਲਾ ਗਿਆ, ਆਪਣੇ ਸਟੂਡੀਓ ਦਾ ਸਮਾਨ ਗਿਆ ਹੈ, ਠੀਕ ਹੈ। ਹੁਣ ਤੁਸੀਂ ਮੰਨ ਲਓ ਦੁਬਾਰਾ ਰਸੋਈ ਦਾ ਸਮਾਨ ਲੈਣ ਆਏ ਹੋ। ਇੱਕ ਹੋਰ ਚੀਜ਼ ਆਪਾਂ ਜਿਵੇਂ ਤੁਹਾਨੂੰ ਤਾਂ ਨਹੀਂ ਲੋੜ ਪਈ, ਸਾਡੇ ਕੋਲੇ ਹਰੇਕ ਪ੍ਰਕਾਰ ਦੀ ਲੱਕੜ ਵੀ ਮਿਲ ਜੇਗੀ। ਆਪਣੀ ਲੱਕੜ ਯੂਜ਼ ਹੁੰਦੀ ਹੈ ਨਾ, ਆਪਾਂ ਪੱਲੇ ਬਣਾਉਂਦੇ ਆ, ਕੋਈ ਕੈਲ ਚਾਹੀਦੀ ਹੈ, ਚਾਂਪ ਚਾਹੀਦੀ ਹੈ, ਕਿਸੇ ਪ੍ਰਕਾਰ ਦੀ ਸਾਗਵਾਨ ਚਾਹੀਦੀ ਹੈ, ਠੀਕ ਹੈ, ਮਤਲਬ ਸਾਰਾ ਆਪਣੇ ਕੋਲੇ ਫੁੱਲ ਸਟਾਕ ਤੇ ਹੋਲਸੇਲ ਦੇ ਵਿੱਚ ਮਿਲੂਗਾ। ਮਤਲਬ ਉਹ ਵੀ ਤੁਹਾਨੂੰ ਮੈਂ ਗਡਾਊਨ ਦਿਖਾਊਂਗਾ, ਮਤਲਬ ਆਪਾਂ ਤੁਹਾਨੂੰ ਨਿਗਾਹ ਮਾਰਾਂਗੇ।
ਉਹ ਅਲੱਗ ਹੋਰ ਪਾਸੇ ਰਹਿ
ਹਾਂ, ਉਹ ਆਪਣਾ ਅਲੱਗ ਗਡਾਊਨ ਹੈਗਾ, ਮਤਲਬ ਨਾਲ ਹੀ ਹੈ, ਸਾਂਝੀ ਕੰਧ ਹੀ ਹੈ। ਮਤਲਬ ਆਪਣੇ ਜਿਵੇਂ ਇੱਧਰ ਪਲਾਈਵੁੱਡ ਵਾਲਾ ਗੋਦਾਮ ਸੀਗਾ, ਇੱਧਰ ਆਪਣਾ ਲੱਕੜ ਵਾਲਾ ਗੋਦਾਮ।
ਉਹ ਜਿਵੇਂ ਹੁਣ ਆਪਾਂ ਕੋਈ ਪ- ਭਰਾ ਪ- ਮਤਲਬ ਪੱਲਾ ਬਣਵਾਉਣਾ ਚਾਹੁੰਦਾ, ਅਹ ਸਾਲ ਚ ਬਣਾਉਣਾ ਚਾਹੁੰਦਾ ਜਾਂ ਕਿਸੇ ਚ ਵੀ ਮੰਨ ਕੇ ਚੱਲੋ, ਤਾਂ ਉਹ ਤੁਸੀਂ ਬ- ਬਣਾ ਕੇ ਵੀ ਦੇ ਦਿੰਦੇ ਹੋ ਵੱਡੇ?
ਹਾਂ, ਬਣਵਾ ਦਾਂਗੇ ਜੀ, ਕੋਈ ਦਿੱਕਤ ਨਹੀਂ। ਲੱਕੜ ਚਾਹੀਦੀ ਹੈ, ਲੱਕੜ ਮਿਲ ਜੇਗੀ, ਬਣਵਾ ਕੇ ਦੇਣਾ ਉਹ ਵੀ ਦੇ ਦਾਂਗੇ।
ਉਹ ਵੀ ਦੇ ਦੋ।
ਮਤਲਬ ਸਾਰੀ ਤਰ੍ਹਾਂ ਦੀ ਲੱਕੜ, ਕੈਲ, ਚਾਪ, ਸਾਗਵਾਨ, ਚੀਲ, ਪੜਤਲ, ਸਾਲ, ਹਰੇਕ ਤਰ੍ਹਾਂ ਦੀ ਲੱਕੜ ਆਪਣੇ ਕੋਲੇ ਥੋਕ ਚ ਮਿਲ ਜੂ ਵਾਧੂ ਜੀ।
ਸਾਗਵਾਨ ਵਗੈਰਾ ਵੀ ਵਧੀਆ ਕੁਆਲਿਟੀ।
ਮੈਂ ਤੁਹਾਨੂੰ ਮਰਵਾਨਾ ਨਹੀਂਗਾ, ਇੱਕ ਚੱਕਰ ਮਰਵਾਨਾ।
ਚਲੋ ਆਪਾਂ ਅੱਜ ਉਧਰ ਵੀ ਗੇੜਾ ਦੇ ਆਉਣੇ ਆ ਬਾਈ। ਤੇ ਇਹ ਦੋਸਤੋ, ਮਤਲਬ ਲੱਕੜ ਵੀ ਤੁਹਾਨੂੰ ਹਰੇਕ ਪ੍ਰਕਾਰ ਦੀ ਮਿਲ ਜੂ, ਚਾਹੇ ਸਾਗਵਾਨ ਲੈਣਾ, ਚਾਹੇ ਚੀਲ ਲੈਣਾ, ਕੁਝ ਵੀ। ਪ੍ਰਤੀਕ ਬਾਈ, ਵੈਸੇ ਤਾਂ ਮੈਂ ਲੋਕੇਸ਼ਨ ਆਪਣੇ ਦੋਸਤਾਂ ਨੂੰ ਦੱਸ ਹੀ ਦਿੱਤੀ, ਇੱਕ ਵਾਰੀ ਇਹ ਜਗ੍ਹਾ ਕਿਹੜੀ ਰਹਿ ਗਈ, ਕਿੱਥੇ ਕਿ ਜੇ ਆਪਣਾ ਸਟੋਰ ਇਹ?
ਇਹ ਆਪਣਾ ਤੁਹਾਨੂੰ ਆਣਾ ਪਊਗਾ ਜੀ ਮੰਡੀ ਡੱਬਵਾਲੀ, ਆਪਣਾ ਜਗ੍ਹਾ ਦਾ, ਸ਼ਹਿਰ ਦਾ ਨਾਮ ਹੈ।
ਹਾਂਜੀ ਬਾਈ।
ਆਪਣੀ ਜਿਹੜੀ ਸ਼ੋਪ ਹੈ ਉਹ ਨਿਊ ਅਨਾਜ ਮੰਡੀ ਰੋਡ ਤੇ ਹੈ, ਨਜ਼ਦੀਕ ਰਾਮਲੀਲਾ ਗਰਾਊਂਡ ਜਾਂ ਨਜ਼ਦੀਕ arorvansh gurudwara ਕਹਿ ਲਓ, ਉੱਥੇ ਆਪਣਾ ਸ਼ੋਰੂਮ ਹੈ, ਪੂਰਾ ਮਸ਼ਹੂਰ ਸ਼ੋਰੂਮ ਹੈ, ਕਿਸੇ ਵੀ ਪੁੱਛ ਲਓਗੇ।
ਕਿਸੇ ਨੂੰ ਵੀ ਪੁੱਛ ਲੈਣਾ ਬਾਈ, ਸਹੀ ਗੱਲ।
ਮਤਲਬ ਨਿਊ ਅਨਾਜ ਮੰਡੀ ਰੋਡ, Near arorvansh gurudwara, Aggarwal Timber Traders ਆਪਣੀ ਸ਼ੋਪ ਦਾ ਨਾਮ ਹੈ।
ਨਿਸ਼ਾਨੀ ਵੱਡੀ ਇਹ ਵੀ ਹੈ ਦੋਸਤੋ ਵੀ ਰੇਲਵੇ ਲਾਈਨ ਤੇ ਆ।
ਹਾਂ, ਰੇਲਵੇ ਲਾਈਨ ਦੇ ਨਾਲ ਨਾਲ ਜਿਹੜੀ ਰੋਡ ਹੈ ਉਸ ਤੇ ਚੱਲਦੀ ਹੈ।
ਉਹ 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 ਰੇਲਵੇ ਲਾਈਨ ਵਾਲੀ ਰੋਡ ਤੇ ਆ ਸ਼ੋਰੂਮ। ਬਾਕੀ ਜਦੋਂ ਤੁਸੀਂ ਆਓਗੇ ਤੁਹਾਨੂੰ ਦੂਰੋਂ ਹੀ ਨਿਗਾਹ ਪੈ ਜੂ ਦੋਸਤੋ, ਵੱਡੇ ਵੱਡੇ ਪੋਸਟਰ ਬੈਨਰ ਬਾਈਆਂ ਦੇ ਲੱਗੇ ਹੋਏ ਨੇ। ਬਾਕੀ ਕੰਟੈਕਟ ਨੰਬਰ ਵਗੈਰਾ ਮੈਂ ਬਾਈ ਪ੍ਰਤੀਕ ਵਰਗੇ ਨੇ ਤੁਹਾਨੂੰ ਥੱਲੇ ਦੇਤੇ, ਤੇ ਕੋਈ ਵੀ ਇਨਕੁਆਇਰੀ ਲੈਣੀ ਤੁਸੀਂ ਘੰਟੀ ਮਾਰ ਲਓ।
ਕਦੋਂ ਮਰਜ਼ੀ ਮਤਲਬ ਸ਼ੋਪ ਤੇ ਤੁਸੀਂ ਕਾਲ ਕਰੋ, ਮੇਰੇ ਫਾਦਰ ਸਾਹਿਬ ਹੁੰਦੇ ਆ ਮੇਰੇ ਨਾਲ ਤੇ ਮੇਰੇ ਦਾਦਾ ਜੀ ਬੈਠਦੇ ਆ ਮੇਰੇ ਨਾਲ। ਮਤਲਬ ਆਪਾਂ ਤਿੰਨਾਂ ਦੇ ਨੰਬਰ ਤੁਹਾਨੂੰ ਥੱਲੇ ਦੇਤੇ ਹੈਗੇ ਆ।
ਹਾਂਜੀ ਬਾਈ।
ਠੀਕ ਹੈ, ਕਿਸੇ ਨੂੰ ਵੀ ਕਿਸੇ ਟਾਈਮ ਵੀ ਕੰਟੈਕਟ ਕਰੋ, ਕੋਈ ਵੀ ਤਰ੍ਹਾਂ ਦੀ ਕੋਈ ਮਤਲਬ ਤੁਹਾਨੂੰ ਨੌਲੇਜ ਲੈਣੀ ਹੈ ਕਿਸੇ ਚੀਜ਼ ਬਾਰੇ, ਤੁਸੀਂ ਦੂਰ ਬੈਠੇ ਹੋ ਤਾਂ ਫੋਨ ਤੇ ਪੁੱਛੋ।
ਹਾਂਜੀ ਬਾਈ।
ਮਤਲਬ ਹਰੇਕ ਚੀਜ਼ ਤੁਹਾਨੂੰ ਹੋਲਸੇਲ ਰੇਟ ਤੇ ਮਿਲੂਗੀ।
ਬਾਕੀ ਜੇ ਕੋਈ ਭਰਾ ਮਕਾਨ ਪਾ ਰਿਹਾ ਅੱਜ ਦੇ ਟਾਈਮ ਜਾਂ ਕੋਈ ਤੁਹਾਡਾ ਰਿਸ਼ਤੇਦਾਰ ਪਾ ਰਿਹਾ, ਤਾਂ ਬਾਈਆਂ ਦੇ ਨੰਬਰ ਸੇਵ ਕਰਕੇ ਫੋਨ 'ਚ ਰੱਖ ਲਓ, ਅੱਗੇ ਤੁਹਾਨੂੰ ਲੋੜ ਬਹੁਤ ਪੈਣੀ ਆ। ਟਰਾਈ ਪਹਿਲਾਂ ਸਾਰੇ ਮਾਰ ਲਿਓ, ਫਿਰ ਟਰਾਈ ਟਰੂਈ ਮਾਰ ਕੇ ਬਾਈਆਂ ਕੋਲੇ ਆ ਜਾਓ। ਆਪੇ ਤੁਸੀਂ ਯਾਦ ਕਰੋ ਵੀ ਵੀ ਹਾਂ ਬਈ ਸਾਨੂੰ ਅਮਰਤ ਦੇ ਰਮਨ ਨੇ ਕੋਈ ਸਾਨੂੰ ਹਨਾ ਕੰਟਰੈਕਟ ਕਿਸੇ ਵੀਰ ਦਾ ਦਿੱਤਾ ਸੀ ਕੰਟੈਕਟ।
ਬਾਕੀ ਹੁਣ ਆਪਾਂ ਗੱਲ ਕਰੀਏ, ਸਾਡੇ ਕੋਲੇ ਮੰਨ ਲਓ ਲੋਕਲ ਕਸਟਮਰ ਤਾਂ ਹੈ ਹੀ।
ਹਾਂਜੀ ਬਾਈ।
ਮਤਲਬ ਆਪਣੇ ਨੇੜੇ ਜਿਵੇਂ ਮੰਨ ਲਓ ਵੱਡੇ ਸ਼ਹਿਰ ਕਿਹੜੇ ਲੱਗਦੇ ਆ ਆਪਣੇ ਪੰਜਾਬ ਵਾਲੀ ਸਾਈਡ, ਬਠਿੰਡਾ ਹੋ ਗਿਆ, ਮਲੋਟ, ਅਬੋਹਰ, ਮੁਕਤਸਰ, ਫਾਜ਼ਿਲਕਾ, ਇੱਧਰ ਵਾਲੀ ਸਾਈਡ, ਆਪਣੇ ਵਾਲੀ ਸਾਈਡ ਦੇਖੀਏ ਰਾਮਾ, ਤਲਵੰਡੀ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਆਪਣਾ ਸਾਨੂੰ ਇੱਧਰ ਰਾਜਸਥਾਨ ਟੱਚ ਕਰਦਾ ਹੈ, ਸੰਗਰੀਆ, ਹਨੂਮਾਨਗੜ੍ਹ, ਮਤਲਬ ਸਾਡੀ ਰੀਚ ਮਤਲਬ ਆਹ ਸਾਰੇ ਸ਼ਹਿਰ ਅਸੀਂ ਕਵਰ ਕਰ ਰਹੇ ਹਾਂ। ਸਾਡੇ ਕੋਲੇ ਅਬੋਹਰ, ਫਾਜ਼ਿਲਕਾ ਤੱਕ ਦਾ, ਸੰਗਰੀਆ, ਹਨੂਮਾਨਗੜ੍ਹ ਤੱਕ
ਨਹੀਂ ਬਈ, ਕਈ ਵਾਰੀ ਪ੍ਰਤੀਕ ਬਾਈ ਉਹੀ ਗੱਲ ਆ, ਸਾਡੇ ਕਈ ਵਾਰੀ ਉਹ ਵੀ ਪਿੰਡਾਂ 'ਚ ਗੱਲਬਾਤ ਚੱਲ ਪਏ ਨਾ ਵੀ ਹਾਂ ਵੀ ਲੀੜੇ ਕੱਪੜੇ 'ਚ ਲਾ ਲਗੇ, ਕੋਈ ਹੋਰ ਕੰਮ 'ਚ ਲਾ ਲਗੇ, ਡੱਬਵਾਲੀ ਉਹੀ ਸਸਤਾ ਮੰਨਿਆ ਜਾਂਦਾ।
ਹਾਂ, ਨਹੀਂ ਨਹੀਂ, ਇਹਦਾ ਕਾਰਨ ਇਹ
ਵੀ ਯਾਰ ਬਠਿੰਡੇ ਨਾਲੋਂ, ਰਾਮੇ ਨਾਲੋਂ ਡੱਬਵਾਲੀ ਸਸਤਾ।
ਕਿ ਆਪਣੀ ਦੁਕਾਨ ਨਹੀਂ, ਥੋਕ ਦੀ ਦੁਕਾਨ ਹੈ, ਹਰੇਕ ਚੀਜ਼ ਆਪਣੇ ਕੋਲੇ ਮਿਲੂਗੀ ਵੀ ਥੋਕ 'ਚ ਤੇ ਥੋਕ ਰੇਟ ਤੇ।
ਬਾਕੀ ਆਪਣਾ ਤਾਂ ਊਂ ਵੀ ਬਾਈ ਹੋਲਸੇਲ ਵਾਲਾ ਆ ਗਿਆ ਸਿਸਟਮ ਹਨਾ। ਤੇ ਚਲੋ ਦੋਸਤੋ, ਵੀਡੀਓ ਬੜੀ ਲੰਮੀ ਨਹੀਂ ਖਿੱਚਦੇ, ਸ਼ੇਅਰ ਮਾਰਿਓ ਸਾਰੇ ਭਰਾਵਾਂ ਨੂੰ, ਜਿਹੜੇ ਵੀਰ ਮਕਾਨ ਪਾ ਰਹੇ ਆ ਉਹਨਾਂ ਨਾਲ ਜਰੂਰ ਸਾਂਝੀ ਕਰ ਦਿਓ। ਧੰਨਵਾਦ ਤੁਹਾਡਾ ਸਾਰਿਆਂ ਦਾ। ਪ੍ਰਤੀਕ ਬਾਈ, ਸ਼ੁਕਰੀਆ ਤੁਹਾਡਾ ਵੀ ਬਹੁਤ ਬਹੁਤ ਵਧੀਆ ਲੱਗਿਆ ਜੀ।